ਹਾਂਜੀ ਜੀ ਸਤਿ ਸ਼੍ਰੀ ਅਕਾਲ ਮੈਂ ਤੁਹਾਡੀ ਆਪਣੀ ਰਿਪੋਰਟਰ ਤੇ ਆਪਣੇ ਕੋਲ ਆਏ ਨੇ ਕੈਨੇਡਾ ਚੋਂ ਦੋ ਮੁੰਡੇ ਸਗੇ ਭਾਈ ਨੇ ਜੀ ਤੇ ਦੋ ਇੰਡੀਆ ਚੋਂ ਸਗੀਆਂ ਭੈਣਾਂ ਜਾਰੀ ਦੀਆਂ ਨੇ ਮੁੰਡੇ ਇੱਕ ਤਾਂ 24 ਸਾਲ ਦਾ ਇੱਕ ਮੁੰਡਾ 22 ਸਾਲ ਦਾ ਤੇ ਕੁੜੀਆਂ ਇਹਨਾਂ ਤੋਂ ਆਪਾਂ ਨੂੰ ਜੇ ਬਾਲਾਂ ਨਹੀਂ ਸਾਲ-ਸਾਲ ਛੋਟੀਆਂ ਹੋਣ ਤੇ ਦੋ ਸਗੀਆਂ ਭੈਣਾਂ ਹੀ ਚਾਹੀਦੀਆਂ ਨੇ ਜੀ ਇਹਨਾਂ ਨੂੰ ਤੇ ਵੀਡੀਓ ਨੂੰ ਕਰਦੇ ਦੱਪ ਕੇ ਸ਼ੇਅਰ ਤੇ ਇਹ ਹੈਗੇ ਨੇ ਆਪਣੇ ਮੋਗੇ ਏਰੀਆ ਦੇ ਵਿੱਚੋਂ ਮੁੰਡੇ ਧੰਨਵਾਦ ਜੀ ਹਾਂਜੀ ਸਾਸਤਰੀ ਕਾਲ ਮੈਂ ਸੋਧੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਅੱਜ ਵਕੀਲ ਮੁੰਡਾ ਆਇਆ ਜੀ ਵਕੀਲ ਮੁੰਡਾ ਆਇਆ ਪਟਿਆਲਾ ਏਰੀਆ ਜੀ 16 ਕਿਲੇ ਪੈੜੀਏ ਤੇ ਮੁੰਡੇ ਨੂੰ ਵਕੀਲ ਹੋਵੇ ਜਾਂ ਟੀਚਰ ਲੱਗੀ ਹੋਵੇ ਕੁੜੀ ਤੇ ਜੱਟਾਂ ਦੀ ਕੁੜੀ ਚਾਹੀਦੀ ਹੈ ਜੀ ਵਧੀਆ ਵਿਆਹ ਮੰਗਦੇ ਨੇ ਵੀਡੀਓ ਨੂੰ ਕਰ ਦੋ ਦੱਬ ਕੇ ਸ਼ੇਅਰ ਜੇ ਕੋਈ ਭੈਣ ਵਕੀਲ ਮੁੰਡੇ ਦੀ ਚਾਹਨਾ ਰੱਖਦੀ ਹੈ ਤਾਂ ਮੈਨੂੰ ਸੰਪਰਕ ਜਰੂਰ ਕਰੋ ਜੀ ਕਮੈਂਟਾਂ ਦੇ ਵਿੱਚ ਹੀ ਦੱਸ ਦਿਆ ਕਰੋ ਫੋਨ ਨਾ ਲਾਇਆ ਕਰੋ ਜੀ ਤੇ ਫੋਟੋ ਤੇ ਡਾਟਾ ਭੇਜਿਆ ਕਰੋ ਕਿ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਸ਼ੁਕਰ ਤੇ ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਰਪੂਜੀਆਂ ਦੀ ਗੁੱਡੀ ਜੀ ਰਪੂਜੀਆਂ ਦੀ ਗੁੱਡੀਆਂ ਬੈਂਡ ਆਏ ਹੋਏ ਨੇ ਗੁੱਡੀ ਦੇ ਤੇ ਜੇ ਕੋਈ ਰਪੂਜੀਆਂ ਦਾ ਮੁੰਡਾ 20 ਲੱਖ ਰੁਪਈਆ ਲਾ ਦੂਗਾ ਤੇ ਆਪਣੇ ਨਾਲ ਸੰਪਰਕ ਜ਼ਰੂਰ ਕਰੋ ਜੀ ਤੇ ਵੀਡੀਓ ਨੂੰ ਦਬਕੇ ਸ਼ੇਅਰ ਕਰ ਦਿਓ ਕੁੜੀ ਦੀ ਉਮਰ ਸਾਰੀ 21 ਸਾਲੀ ਹੈ ਤੇ ਮੁੰਡਾ 25 ਸਾਲ ਤੱਕ ਚੱਲ ਜੂਗਾ ਥੈਂਕ ਯੂ ਧੰਨਵਾਦ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਅੱਜ ਆਪਣੇ ਕੋਲੇ ਆਈ ਹੈ ਇੱਕ ਕੈਨੇਡਾ ਦੀ 40 ਸਾਲ ਦੀ ਹੈ ਜੀ ਜਿਆਦੇ ਉਮਰ ਨਹੀਂ ਹੈਗੀ ਭੈਣ ਦੀ ਤੇ ਉਹਨਾਂ ਨੂੰ ਕੈਨੇਡਾ ਦੀ ਆਪ ਦਾ ਸਿਟੀਜ਼ਨ ਹੈ ਵੀ ਨੇ ਤੇ ਉਹਨਾਂ ਨੂੰ ਮੁੰਡਾ ਵੀ ਸਿਟੀਜ਼ਨ ਹੀ ਚਾਹੀਦਾ ਜੀ ਜਿਹਦਾ ਉਹਦਾ ਅਵਦਾਕਰ ਲੈਤਾ ਹੋਵੇ ਭੈਣ ਦਾ ਹੋਇਆ ਹੋਇਆ ਡਿਵੋਰਸ ਬੱਚੇ ਘਰ ਵਾਲੇ ਕੋਲੇ ਨੇ ਤੇ ਭੈਣ ਨੂੰ ਸਿਟੀਜ਼ਨ ਚਾਹੀਦਾ ਜੀ ਜਿਹਦੇ ਕੋਲੇ ਅਵਦਾਕਰ ਹੋਵੇ 40 ਸਾਲ ਭੈਣ ਦੀ ਉਮਰ ਆ ਮੁੰਡੇ ਦੀ 45 46 47 ਸਾਲ ਤੱਕ ਚੱਲ ਜੂ ਵੀਡੀਓ ਨੂੰ ਕਰ ਦੋ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰਵਿੰਦਰ ਤੇ ਆਪਣੇ ਕੋਲੇ ਆਸਟ੍ਰੇਲੀਆ ਦੇ ਵਿੱਚ ਮੁੰਡਾ ਆਇਆ ਜੀ 90 ਵਰਨ ਹੈ ਵੀਰ ਆਸਟ੍ਰੇਲੀਆ ਦੇ ਵਿੱਚ ਪੱਕਾ ਹੈ ਕੋਈ ਮੰਗ ਡਿਮਾਂਡ ਨਹੀਂ ਵੀਰ ਦੀ ਕੁੜੀ ਬੀਐਸਸੀ ਨਰਸਿੰਗ ਹੋਵੇ ਜੀ ਧਿਆਨ ਨਾਲ ਸੁਣ ਲਓ ਕੋਈ ਮੰਗ ਡਿਮਾਂਡ ਨਹੀਂ ਹੈਗੀ ਕੁੜੀ ਵੀਐਸਸੀ ਨਰਸਿੰਗ ਹੋਵੇ ਜੀ ਵੀਡੀਓ ਨੂੰ ਕਰ ਦਿਓ ਦਬਕੇ ਸ਼ੇਅਰ ਤਾਂ ਕਿ ਇਸ ਵੀਰ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ ਧੰਨਵਾਦ ਜੀ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਜਿੰਨੇ ਵੀ ਅੱਜ ਮੈਂ ਰਸਤੇ ਪਾਏ ਨੇ ਆਪਣੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਇਹਨਾਂ ਤੇ ਸਾਰੇ ਧਿਆਨ ਦਿਓ ਇਹ ਜਲਦੀ ਹੋਣ ਵਾਲੇ ਰਸਤੇ ਨੇ ਤੇ ਸਾਰੇ ਰਸਤੇ ਹੈਗੇ ਨੇ ਆਪਣੇ ਕੋਲੇ ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ ਤੇ ਉਤੋਂ ਦੀ ਤੁਸੀਂ ਡਾਟੇ ਦੇ ਵਿੱਚ ਲਿਖ ਕੇ ਭੇਜਣਾ ਵੀ ਸਾਡਾ ਆਹ ਕਾਰੋਬਾਰ ਹੈ ਇੰਨੀ ਜ਼ਮੀਨ ਹੈ ਉਹ ਲਿਖ ਦੇਣੀ ਹੈ ਤੇ ਮੈਨੂੰ ਮੇਰੇ ਨੰਬਰ ਦੇ ਉੱਤੇ ਫੋਟੋ ਤੇ ਡਾਟਾ ਸੈਂਡ ਜਰੂਰ ਕਰਨਾ ਡਾਟੇ ਚ ਪ੍ਰੋਪਰ ਲਿਖਣਾ ਸਾਰਾ ਕੁਝ ਧੰਨਵਾਦ ਜੀ ਹਾਂਜੀ ਸਤਿ ਸ੍ਰੀ ਅਕਾਲ ਮੈਂ ਤੁਹਾਡੀ ਆਪਣੀ ਰਪਿੰਦਰ ਤੇ ਪਹਿਲਾਂ ਤਾਂ ਮੈਂ ਮਾਫੀ ਮੰਗਦੀ ਆ ਜੀ ਮੈਂ ਮਤਲਬ ਬਹੁਤ ਦਿਨਾਂ ਮਗਰੋਂ ਡਾਟੇ ਸ਼ੁਰੂ ਕਰੇ ਨਹੀਂ ਪਾਉਣੇ ਕਿਉਂਕਿ ਮੈਂ ਥੋੜਾ ਜਿਹਾ ਬਿਜ਼ੀ ਸੀ ਇਸ ਕਰਕੇ ਮੇਰੇ ਤੋਂ ਡਾਟੇ ਨਹੀਂ ਪਏ ਤੇ ਆਪਣੀ ਇੱਕ ਅੱਜ ਇਹ ਬੇਨਤੀ ਹੈ ਕੈਨੇਡਾ ਦੀ ਪੀਆਰ ਆ ਭੈਣ ਦਾ ਡਿਵੋਰਸ ਹੋਇਆ ਹੋਇਆ ਜੀ ਕੋਈ ਵਧੀਆ ਮੁੰਡਾ ਹੋਵੇ 15 14 15 ਕਿਲਿਆਂ ਦੇ ਵਿੱਚ 10 ਕਿਲਿਆਂ ਤੋਂ ਉੱਤੇ ਹੋਣਾ ਜੀ ਭੈਣ 90 ਦੀ ਵਾਰਨ ਹੈ ਜੀ ਮੁੰਡਾ ਥੋੜਾ ਜਿਹਾ ਵੱਡਾ ਹੀ ਹੋਣਾ ਚਾਹੀਦਾ ਭੈਣ ਤੋਂ ਵੀਡੀਓ ਨੂੰ ਕਰ ਦੋ ਦਬਕੇ ਸ਼ੇਅਰ ਧੰਨਵਾਦ ਅਦਿਕਲ ਮੈਂ ਜੋੜੀ ਆਪਣੀ ਰੁਪਿੰਦਰ ਤੇ ਵੀਰੇ ਨੇ ਲਾਉਣੇ ਨੇ ਬਾਹਰਲੀ ਕੁੜੀ ਤੇ ਪੈਸੇ ਤੇ ਮੁੰਡੇ ਦੀ ਉਮਰ ਹੈਗੀ ਐ 24 25 ਸਾਲ ਜੇ ਕੁੜੀ ਦਾ ਆਸਟ੍ਰੇਲੀਆ ਦਾ ਕਿਸੇ ਨਾਲ ਲੱਗਿਆ ਹੋਇਆ ਪੈਸੇ ਲਗਾਉਣੇ ਨੇ ਤਾਂ ਮੇਰੇ ਨਾਲ ਸੰਪਰਕ ਜ਼ਰੂਰ ਕਰੋ ਇਸ ਵੀਡੀਓ ਦੇ ਵਿੱਚ ਹੀ ਲੈ ਕੇ ਭੇਜ ਦਿਓ ਜੀ ਤੇ ਵੀਰ ਨੂੰ 8 ਕਿਲੇ ਪੈਲੀ ਆਉਂਦੀ ਹੈ ਜੀ ਤੇ ਵਧੀਆ ਵੀਰ ਵਧੀਆ ਕਰੂਆ ਪੈਣ ਵੀ ਵਾਰੀ ਹੈ ਤੇ ਜਿਹੜੀ ਕੋਈ ਭੈਣ ਨੇ ਪੈਸੇ ਲਗਾਉਣੇ ਨੇ ਆਪਣੇ ਨਾਲ ਸੰਪਰਕ ਕਰ ਸਕਦਾ ਜੀ ਸਸਤਰੀ ਕਾਲ ਜੀ ਮੈਂ ਤੁਹਾਡੀ ਆਪਣੀ ਰਫਿੰਦਰ ਤੇ ਆਪਣੇ ਕੋਲੇ ਮਿਸਤਰੀ ਸਿੰਘਾਂ ਦੀ ਕੁੜੀ ਆਈ ਹੈ ਜੀ ਕੈਨੇਡਾ ਦੀ ਪੀਆਰ 30 ਲੱਖ ਰੁਪਈਆ ਡਿਮਾਂਡ ਹੈ ਜੀ ਭੈਣਾਂ ਦੀ ਉਮਰ ਹੈਗੀ ਹੈ ਭੈਣ ਦੀ 25 ਸਾਲ ਤੇ ਮੁੰਡਾ 2-4 ਸਾਲ ਬੜਾ ਚੱਲ ਜੂਗਾ ਤੇ ਜੇ ਜੱਟਾਂ ਦੇ ਮੁੰਡੇ ਨੇ ਮਤਲਬ ਉਹਦੇ ਨਾਲ ਵਿਆਹ ਕਰਾਉਣਾ ਤਾਂ 5 ਕਿਕੀਲੀਆਂ ਤੋਂ ਘੱਟ ਨਾ ਹੋਣ ਜੀ ਵੀਡੀਓ ਨੂੰ ਕਰ ਦੋ ਦਬਕੇ ਸ਼ੇਅਰ ਤੇ ਭੈਣ ਇੱਧਰ ਆ ਚੁੱਕੀ ਹੈ ਜੀ ਇਸ ਕਰਕੇ ਆਪਾਂ ਨੂੰ ਮੁੰਡਾ ਜਲਦੀ ਚਾਹੀਦਾ ਧੰਨਵਾਦ